ਅੱਜ ਕਿੰਨੇ ਦਿਨਾਂ ਬਾਅਦ ਗੱਟੀ ਰਾਜੋਕਿਆਂ ਵਾਲੀ ਸੜਕ ਨਜ਼ਰ ਆਉਣ ਲੱਗੀ ਹੈ ਔਰ ਸੜਕ ਨੂੰ ਥੋੜਾ ਜਿਹਾ ਲੰਘਣ ਯੋਗ ਕੀਤਾ ਜਾ ਰਿਹਾ, ਕਿਉਂਕਿ ਪਾਣੀ ਦਾ ਪੱਧਰ ਘੱਟ ਹੋਇਆ। ਤਾਂ ਹੁਣ ਤੁਸੀਂ ਨਜ਼ਰ ਮਾਰ ਲਓ, ਆ ਗੱਟੇ ਲਾ ਦਿੱਤੇ ਗਏ ਆ। ਪਹਿਲਾਂ ਇੱਥੇ ਕੁਝ ਨਹੀਂ ਦਿਖਦਾ ਸੀ, ਪਹਿਲਾਂ ਇੱਥੇ ਨਹਿਰਾਂ ਵਾਂਗੂ ਪਾਣੀ ਵਗਦਾ ਸੀ ਔਰ ਇਹ ਸੜਕਾਂ ਟੁੱਟ ਚੁੱਕੀਆਂ ਸੀ। ਪਰ ਹੁਣ ਤਾਂ ਕਿ ਇੱਥੋਂ ਥੋੜੀਆਂ ਬਹੁਤੀਆਂ ਗੱਡੀਆਂ ਲੰਘ ਸਕਣ, ਥੋੜੀ ਬਹੁਤੀ ਸਪਲਾਈ ਬਹਾਲ ਹੋ ਸਕੇ, ਤਾਂ ਇਸ ਦੇ ਲਈ ਦੇਖੋ ਕਿ ਜਿਹੜੇ ਖੋਰ ਪਏ ਸੀ ਸੜਕਾਂ ਦੇ ਵਿਚਾਲੇ, ਉਹਨਾਂ ਨੂੰ ਭਰ ਦਿੱਤਾ ਗਿਆ, ਗੱਟੇ ਪਾ ਦਿੱਤੇ ਗਏ ਆ। ਪਿੰਡ ਵਾਲੇ ਔਰ ਜਿਹੜੇ ਲੋਕ ਲੱਗੇ ਹੋਏ ਨੇ, ਉਹਨਾਂ ਨੇ ਇਸ ਚੀਜ਼ ਨੂੰ ਪੱਧਰਾ ਕਰ ਲਿਆ। ਦੇਖੋ ਮੋਟਰਸਾਈਕਲ ਲੰਘ ਰਿਹਾ, ਕਿਉਂਕਿ ਜਿਹੜੇ ਵੱਡੇ ਵੱਡੇ ਟੋਏ ਪੈ ਗਏ ਸੀ, ਖਾਰਾਂ ਪੈ ਗਈਆਂ ਸੀ, ਉਹਨਾਂ ਦੇ ਵਿੱਚ ਮਿੱਟੀ ਦੇ ਗੱਟੇ ਭਰ ਕੇ ਲਾ ਦਿੱਤੇ ਗਏ ਆ। ਤਸਵੀਰ ਬਦਲਣ ਲੱਗੀ ਆ। ਪਹਿਲਾਂ ਨਾਲੋਂ ਪਾਣੀ ਜਦੋਂ ਹੁਣ ਘੱਟ ਹੋਇਆ ਤਾਂ ਹਾਲਾਤ ਥੋੜੇ ਜਿਹੇ ਨਾਰਮਲ ਵਾਲੇ ਪਾਸੇ ਵਧਣ ਲੱਗੇ ਨੇ ਇਹਨਾਂ ਸੜਕਾਂ ਦੇ, ਔਰ ਸਪਲਾਈ ਜਿਹੜੀ ਹੈ ਥੋੜੀ ਜਿਹੀ ਸੌਖੀ ਹੋ ਜਾਏਗੀ, ਪਰ ਬਸ਼ਰਤੇ ਕਿ ਅੱਗੇ ਪਾਣੀ ਫਿਰ ਤੋਂ ਨਾ ਆਵੇ ਤੇ ਫਿਰ ਤੋਂ ਨੁਕਸਾਨ ਨਾ ਕਰੇ। ਪਰ ਅਸੀਂ ਇੱਕ ਚੀਜ਼ ਦੇਖੀ ਹੈ ਕਿ ਮਦਦ ਦੇ ਹੱਥ, ਜਿਹੜਾ ਅਸੀਂ ਲਗਾਤਾਰ ਕਹਿ ਰਹੇ ਸੀ ਕਿ ਮਦਦ ਦੀ ਜ਼ਰੂਰਤ ਕਿਸ ਤਰ੍ਹਾਂ ਦੀ ਹੈ ਲੋਕਾਂ ਨੂੰ, ਤਾਂ ਜਿਵੇਂ ਜਿਵੇਂ ਕਹਿੰਦੇ ਨੇ ਕਿ ਪੰਜਾਬ ਦੇ ਨਾਲ ਕੋਈ ਹੋਰ ਖੜਾ ਕਿ ਨਹੀਂ ਖੜਾ, ਤਾਂ ਇਹ ਵੀਰ ਹੋਣੀ ਆਏ ਨੇ ਯੂਪੀ ਦੇ ਮੁਜ਼ੱਫਰਪੁਰ ਤੋਂ, muzaffarnagar, ਯੂਪੀ ਦੇ muzaffarnagar ਤੋਂ ਆਏ ਨੇ। ਤਾਂ ਇਹ ਮੁਸਲਿਮ ਭਾਈਚਾਰਾ, ਤਾਂ ਇਹ ਮੁਸਲਿਮ ਭਾਈਚਾਰਾ ਦੇਖੋ ਜੀ ਰਾਹਤ ਸਮੱਗਰੀ ਕਹਿੰਦੇ ਲੈ ਕੇ ਆਏ ਆ, ਪਰ ਇਹ ਹੁਣ ਉਹ ਚੀਜ਼ਾਂ ਲੈ ਕੇ ਆਏ ਜਿਹੜੀਆਂ ਚੀਜ਼ਾਂ ਕੰਮ ਆ ਜਾਣ, ਕਿਉਂਕਿ ਇਹ ਚਰਚਾ ਚੱਲ ਰਹੀ ਸੀ ਕਿ ਭਾਈ ਰਾਸ਼ਨ ਵਗੈਰਾ ਬਹੁਤ ਆ ਗਿਆ, ਤਾਂ ਜਿਵੇਂ ਜਿਵੇਂ ਪਤਾ ਲੱਗਦਾ ਉਹ ਥੋੜਾ ਥੋੜਾ ਤਬਦੀਲੀ ਕੀਤੀ ਜਾ ਰਹੀ ਆ। ਔਰ ਨਾਲ ਹੁਣ ਇਹ ਵੀ ਇਹਨਾਂ ਦੇ ਨਾਲ ਜਦੋਂ ਪਹਿਲਾਂ ਗੱਲ ਹੋ ਰਹੀ ਸੀ, ਕਹਿੰਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮਦਦ ਦੀ ਜ਼ਿਆਦਾ ਲੋੜ ਹੈ। ਕਹਿੰਦੇ ਸਾਨੂੰ ਪਹਿਲਾਂ ਹੀ ਪਤਾ ਲੱਗ ਚੁੱਕਿਆ, ਸੁਨੇਹਾ ਮਿਲ ਚੁੱਕਿਆ ਕਿ ਥੋੜੇ ਦਿਨ ਬਾਅਦ ਲੋੜ ਪੈਣੀ ਹੈ। ਵੀਰ ਹੋਣੀ ਆਏ ਨੇ। ਭਾਈ ਜੀ ਕਿੱਥੋਂ, ਮੈਂ ਪਹਿਲਾਂ ਜ਼ਿਕਰ ਕੀਤਾ ਯੂਪੀ ਯੂਪੀ ਤੋਂ ਆਏ, ਮੁਜ਼ੱਫਰ muzaffarnagar ਤੋਂ।
muzaffarnagar.
ਕੀ ਸੁਨੇਹਾ ਮਿਲਿਆ, ਕਿਵੇਂ ਉੱਥੋਂ ਚੱਲੇ ਤੇ ਕਿਵੇਂ ਇੱਥੇ ਪਹੁੰਚੇ ਤੇ ਕੀ ਲੈ ਕੇ ਆਏ?
हम कल सुबह साढ़े सात बजे muzaffarnagar में गांव है बागोवाली, वहां से चले थे और हम लुधियाना पहुंचे पहले। लुधियाने से हमें वहाँ पे शाही इमाम है पंजाब के उस्मान, उन्होंने बताया कि आप जालंधर पार करके ऐसे ऐसे यहाँ पे पहुँचो फिरोजपुर। और रात हम फिरोजपुर आके रुके और सुबह में अब यहाँ पे आ गए हम। हमारे पास पानी है, दूध है, दवाई है और बच्चों के सामान है, चप्पल है। लेकिन यहाँ पे आके हम देख रहे हैं कि यहाँ पे राशन का सामान बहुत ज़्यादा आ गया। तो हम लोग ये अपील करना चाह रहे हैं कि लोग बाग पैसा इकट्ठा कर ले, यहाँ पे पंद्रह बीस दिन के बाद में पैसे की ज़रूरत पड़ेगी, डीजल की, खाद की, और जो मकान टूट गए उनकी मरम्मत के लिए कुछ जो ना भैंस वगैरह जिनकी बह गई है उनको पैसा देंगे या जानवर खरीद के देंगे। तो सबसे अपील ये है कि पैसा इकट्ठा करके रखे और पैसा पंद्रह बीस दिन के बाद में लेके आए यहाँ पे। अब यहाँ पे राशन के सामान की जरूरत नहीं, राशन का सामान यहाँ पे बहुत हो गया है।
तो प्लीज राशन का सामान ना लाए, सब लोग पैसा इकट्ठा कर ले और पैसे से इन लोगों की मदद करें।
ਹਾਂ, ਬੜੀ ਇਹ ਸੁਨੇਹਾ ਤੁਸੀਂ ਦੇਖੋ ਕਿ ਇਹਦਾ ਮਤਲਬ ਗੱਲਾਂ ਟਰੈਵਲ ਕਰ ਰਹੀਆਂ, ਚਰਚਾ ਹੋ ਰਹੀ ਹੈ। ਜਿਹੜਾ ਸੁਨੇਹਾ ਦੇਣ ਦੀ ਅਸੀਂ ਕੋਸ਼ਿਸ਼ ਕਰ ਰਹੇ ਸੀ, ਉਹ ਸੁਨੇਹਾ ਪਹੁੰਚ ਰਿਹਾ, ਯੂਪੀ ਤੱਕ ਪਹੁੰਚ ਗਿਆ, ਇਦਾਂ ਹੀ ਦੁਨੀਆ ਦੇ ਬਾਕੀ ਹਿੱਸਿਆਂ ਦੇ ਵਿੱਚ ਪਹੁੰਚ ਰਿਹਾ ਕਿ ਇਹਨਾਂ ਲੋਕਾਂ ਨੂੰ ਹੁਣ ਅੱਗੇ ਲੋੜ ਪੈਣੀ ਹੈ, ਇਹਨਾਂ ਦੀਆਂ ਜ਼ਮੀਨਾਂ ਸਾਫ਼ ਕਰਨੀਆਂ ਹੈ, ਇੱਥੇ ਡੀਜ਼ਲ ਦੀ ਲੋੜ ਪੈਣੀ ਹੈ, ਘਰ ਢਈ ਜਾ ਰਹੇ ਆ, ਜੇ ਹੋਰ ਢਹਿ ਸਕਦੇ ਆ, ਪਸ਼ੂਆਂ ਦਾ ਨੁਕਸਾਨ ਹੋ ਗਿਆ ਤਾਂ ਮਦਦ ਦੀ ਲੋੜ ਪੈਣੀ ਹੈ, ਕਿਉਂਕਿ ਇੱਕ ਵਾਰ ਤਾਂ ਲੱਕ ਟੁੱਟ ਚੁੱਕਿਆ ਪੂਰੀ ਤਰ੍ਹਾਂ। ਕਿੱਦਾਂ ਦੇ ਹਾਲਾਤ ਕਿੱਦਾਂ ਦੇ ਦੇਖੇ ਜੀ ਤੁਸੀਂ ਇੱਥੇ ਆਏ, ਲੋਕਾਂ ਦੀ ਸਥਿਤੀ ਕੀ ਲੱਗੀ ਆ ਕੇ? ਕਿਉਂਕਿ ਇਹ ਬੇਸ਼ੱਕ ਹਾਲਾਤ ਮਾੜੇ ਹੋਣ, ਪੰਜਾਬੀਆਂ ਦੇ ਹੌਸਲੇ ਤਾਂ ਬੜੇ ਬੁਲੰਦ ਆ, ਪੰਜਾਬ ਹਮੇਸ਼ਾ ਮਦਦ ਦੇ ਲਈ ਹਰ ਪਾਸੇ ਜਾਂਦਾ, ਪਰ ਅੱਜ ਉਸ ਪੰਜਾਬ ਨੂੰ ਮਦਦ ਦੀ ਲੋੜ ਪੈ ਗਈ।
जी हमारी मदद इन्होंने जहाँ भी कहीं कोई भी आपदा आई वहीं से इन्होंने मदद की पंजाबी ने। आज हम इनका मतलब पूरा पूरा सहयोग के लिए हम तैयार है, बिल्कुल हर तरीके से, हर उससे हम बिल्कुल तैयार है। जान माल जो भी कुछ पैसा, खाने का सामान, हर चीज़ से हम तैयार है बिल्कुल। हम लेके आ
जी ये
ਤਾਂ ਕਹਿੰਦੇ ਨੇ ਜੀ,
रहे हैं बिल्कुल।
ये सब चीजें हमको सिखों ने ही सिखाई है, कैसे आपदा में मदद की जाती है, कैसे धरने चलाए जाते हैं, कैसे लोगों की सहायता की जाती है, ये सब लोग सिख कौम ने हमको सिखाया है।
दिल्ली हमारे साथ एक साल पूरा गुजारा इन लोगों ने।
ਅੱਛਾ, ਆਪ ਵੀ ਖੇਤੀ ਕਰਦੇ ਹੋ?
जी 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 हम भी वहीं रहे इनके साथ में।
खेती भी करते हैं, ये भारतीय किसान यूनियन से भी है जी।
ਅੱਛਾ, ਤਾਂ ਦੇਖੋ ਇਹ ਸੁਨੇਹਾ ਬਾਬੇ ਨਾਨਕ ਦਾ, ਕਹਿੰਦੇ ਸਾਨੂੰ ਸਿੱਖਾਂ ਨੇ ਸਿਖਾਇਆ ਕਿ ਕਿਵੇਂ ਦੂਜਿਆਂ ਦੀ ਮਦਦ ਕਰਨੀ ਹੈ। ਕਹਿੰਦੇ ਕਿ ਉਹ ਸਿੱਖ, ਉਹ ਪੰਜਾਬੀ, ਉਹ ਪੰਜਾਬ ਜਿਹਨੇ ਦੁਨੀਆ ਭਰ ਦੇ ਵਿੱਚ ਲੋਕਾਂ ਦੀ ਮਦਦ ਕੀਤੀ, ਜੇ ਅੱਜ ਕਹਿੰਦੇ ਉਸ ਪੰਜਾਬ ਨੂੰ ਮਦਦ ਦੀ ਲੋੜ ਪਈ ਹੈ ਤਾਂ ਫਿਰ ਪੰਜਾਬ ਵੱਲ ਅਸੀਂ ਆਉਣਾ ਹੀ ਸੀ। ਇਹ ਭਾਈਚਾਰੇ ਦੀ ਨਿਸ਼ਾਨੀ ਹੈ, ਇਹ ਭਾਈਚਾਰੇ ਦਾ ਸੁਨੇਹਾ। ਮੁਸਲਿਮ ਭਾਈਚਾਰਾ ਪਹੁੰਚਿਆ ਜੀ ਫਿਰੋਜ਼ਪੁਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਸਹਾਇਤਾ ਲੈ ਕੇ।